ਇਹ ਪ੍ਰੀਮ ਸੀਆਰ ਫ੍ਰੇਮ ਤੋਂ ਪੁੱਛਿਆ ਗਿਆ ਹਾਂਜੀ ਜੀ ਰੋਲ ਸਰ ਕੀ ਕਹਿਣਾ ਚਾਹੋਗੇ ਅੱਜ ਦੇ ਕਾਨਫਰੈਂਸ ਹੈ 2012 2024 ਨੂੰ ਸ਼ਾਮ ਨੂੰ 6:30 ਵਜੇ ਡੀਡੀ ਟਾਵਰ ਜਿਹੜਾ ਮੁਲਤਾਨੀਆ ਰੋਡ ਤੇ ਹੈਗਾ ਉਥੇ ਸਾਡੇ ਇੱਕ ਰਿਟਾਇਰਡ ਇਨਸਪੈਕਟਰ ਓਮ ਪ੍ਰਕਾਸ਼ ਸੀ ਉਹਦੇ ਕਿਸੇ ਨਾਮ ਨੂੰ ਵਿਅਕਤੀ ਨੇ ਫੈਰ ਮਾਰ ਕੇ ਉਹਦਾ ਕਤਲ ਕਰ ਦਿੱਤਾ ਸੀ ਸਾਨੂੰ ਇਹ ਜਾਣਕਾਰੀ ਮਿਲੀ ਜਾਣਕਾਰੀ ਤੋਂ ਬਾਅਦ ਅਸੀਂ ਮੌਕੇ ਤੇ ਜਾ ਕੇ ਮੌਕਾ ਮਲਾਜ਼ਾ ਕਰ ਕੀਤਾ ਸਾਰਾ ਕੁਝ ਕਰਕੇ ਅਸੀਂ ਜਿਹੜੀ ਇਹਦੀ ਐਫਆਈਆਰ ਦਰਜ ਕੀਤੀ। ਉਸ ਤੋਂ ਬਾਅਦ ਮਾਨਯੋਗ ਸਾਡੇ ਐਸਐਸਪੀ ਸਾਹਿਬ ਦੇ ਅਮਨੀਤ ਕੌਂਡਲ ਜੀ ਆਈਪੀਐਸ ਦੇ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਜਿਹੜੀ ਸੀ ਅਸੀਂ ਐਐਚਓ ਕੇ ਨਾਲ ਇਹਦੀ ਡੂੰਘਾਈ ਨਾਲ ਤਫ਼ਤੀਸ਼ ਕੀਤੀ। ਤਾਂ ਦੌਰਾਨ ਇਹ ਤਫ਼ਤੀਸ਼ ਜਿਹੜਾ ਸੀਗਾ ਮਰਨ ਵਾਲਾ ਊਮਪ੍ਰਕਾਸ਼ ਸੀਗਾ ਉਹ ਕਾਫੀ ਸਾਲਾਂ ਤੋਂ ਜਿਹੜਾ ਆਪਦੇ ਘਰ ਨਹੀਂ ਜਾਂਦਾ ਸੀ ਉਹਦਾ ਆਪਣੀ ਵਾਈਫ ਦੇ ਨਾਲ ਜਿਹੜਾ ਸੀ ਤਲਾਕ ਦਾ ਕੇਸ ਵੀ ਚੱਲਦਾ ਸੀ ਤੇ ਮਾਨਜੂਕ ਅਦਾਲਤ ਦੇ ਵਿੱਚ ਉਹਦਾ ਖਰਚੇ ਦਾ ਕੇਸ ਵੀ ਚੱਲਦਾ ਸੀਗਾ ਜਿਹਦੇ ਕਰਕੇ ਕ 15-20 ਸਾਲ ਤੋਂ ਆਪਣੇ ਘਰ ਨਹੀਂ ਜਾ ਰਿਹਾ ਸੀ ਇੱਥੇ ਇੱਕ ਸਾਡੇ ਲੇਡੀ ਐਸ.ਐਚ.ਆਈ. ਹੈਗੀ ਮਧੂਵਾਲਾ ਉਹ ਉਹ ਉਹਦੇ ਪਿੰਡ ਦੀ ਰਹਿਣ ਵਾਲੀ ਹੈ ਤੇ ਉਹਦੀ ਰਿਸ਼ਤੇਦਾਰ ਵੀ ਹੈ ਉਹ ਉਹਦੇ ਘਰ ਵਿੱਚ ਰਹਿ ਰਹੀ ਸੀ ਤਾਂ ਇਸ ਤਰ੍ਹਾਂ ਸੀ ਜਦੋਂ ਡੰਗਾਈ ਨਪੜਤਾਲ ਕੀਤੀ ਤਾਂ ਹੌਲੀ-ਹੌਲੀ ਜਿਹੜਾ ਐਸਾ ਦਾ ਪਰਿਵਾਰਕ ਜਿਹੜਾ ਸੀਗਾ ਸਾਨੂੰ ਥੋੜਾ ਜਿਹਾ ਡਿਸਪਿਊਟ ਉਹਦੇ ਵਿੱਚ ਨਜ਼ਰ ਆਇਆ ਤਾਂ ਐਸ.ਐਚ.ਓ. ਸਾਹਿਬ ਤੇ ਉਹਨਾਂ ਦੀ ਟੀਮ ਨੇ ਜਿਹੜਾ ਸੀਗਾ ਕੱਲ ਜਿਹੜਾ ਓਮ ਪ੍ਰਕਾਸ਼ ਹੈ ਉਹਦਾ ਬੇਟਾ ਹਰ ਸਿਮਰਨਜੀਤ ਸਿੰਘ ਉਰਫ ਜੱਗਾ ਜਿਹਨੇ ਇਹ ਉਸ ਦਿਨ ਕਤਲ ਕੀਤਾ ਸੀਗਾ ਉਹਨੂੰ ਕੱਲ ਗ੍ਰਿਫਤਾਰ ਕਰ ਲਿਆ ਉਹਦੇ ਵਿੱਚੋਂ ਜਿਹੜੀ ਦਨਾਲੀ ਜਿਹੜੀ ਹੈਗੀ ਐ ਬੰਦੂ ਉਹ ਵੀ ਬਰਾਮਦ ਕਰ ਲਈ ਐ ਤੇ ਦੋਦ ਜਿਹੜੇ ਉਸ ਦਿਨ ਖੋਲ ਚੱਲੇ ਸੀ ਉਹ ਵੀ ਬਰਾਮਦ ਕਰ ਲਏ ਜਿਹੜੀ ਹੈ ਜਿਹੜੀ ਉਹਦੀ ਗਨ ਹੈਗੀ ਆ ਉਹ ਲਾਇਸੈਂਸੀ ਐ ਉਹਦੇ ਦੋਸ਼ੀ ਦੇ ਨਾਮ ਤੇ ਹੀ ਐ ਜਿਹੜੀ ਹੈ ਰਜਿਸਟਰਡ ਬੇਟੇ ਨੇ ਕੀ ਦੱਸਿਆ ਵੀ ਕਿਉਂ ਮਾਰੇ ਕਾਰਨ ਇਹਦੀ ਜਦੋਂ ਬੇਟੇ ਤੋਂ ਪੁੱਛਗਿਛ ਕੀਤੀ ਹੈਗੀ ਤਾਂ ਇੱਕ ਤਾਂ ਇਹ ਕਾਫੀ ਸਮੇਂ ਤੋਂ ਕਰਨੇ ਜਾ ਰਿਹਾ ਸੀ ਇੱਕ 2 ਕੁ ਮਹੀਨੇ ਪਹਿਲਾਂ ਜਿਹੜੇ ਓਮ ਪ੍ਰਕਾਸ਼ ਸੀਗੇ ਉਹਨਾਂ ਦੀ ਵਾਈਫ ਦੀ 2 ਕੁ ਮਹੀਨੇ ਪਹਿਲਾਂ ਡੈਥ ਹੋ ਗਈ ਕਿਸੇ ਬਿਮਾਰੀ ਕਰਨ ਇੱਕ ਤਾਂ ਹੋਰ ਰੀਜ਼ਨ ਮੰਨਦਾ ਹੈ ਕਿ ਜਿਹੜਾ ਘਰ ਦਾ ਕਲੇਸ਼ ਸੀ ਦਿਮਾਗੀ ਪਰੇਸ਼ਾਨੀ ਸੀਗੀ ਉਹਦੀ ਮਾਤਾ ਨੂੰ ਜਿਹਦੇ ਕਰਕੇ ਉਹਦੀ ਡੈਥ ਹੋਈ ਹੈ ਸੈਕੰਡ ਜਿਹੜਾ ਹੈਗਾ ਇਹਨਾਂ ਦੀ ਜਿਹੜੀ ਥੋੜੀ ਬਹੁਤ ਪ੍ਰਾਪਰਟੀ ਸੀਗੀ ਜੈਤੋ ਦੇ ਵਿੱਚ ਉਸ ਪ੍ਰਾਪਰਟੀ ਤੇ ਇਹਦੇ ਫਾਦਰ ਨੇ 2-4 ਮਹੀਨੇ ਪਹਿਲਾਂ ਲੋਨ ਲੈ ਲਿਆ ਸੀ ਜਿਹਦੇ ਕਰਕੇ ਉਸ ਨੂੰ ਲੱਗਿਆ ਕਿ ਜੋ ਕੁਝ ਮੇਰੇ ਕੋਲੇ ਹੈਗਾ ਉਹ ਸਾਰਾ ਕੁਝ ਮੇਰਾ ਬਾਪ ਹੈ ਜਿਹੜਾ ਖਤਮ ਕਰ ਦੂਗਾ ਜਿਸ ਰੰਜਸ ਦੇ ਤਹਿਤ ਉਸਨੇ ਆਪਣੇ ਪਿਤਾ ਦਾ ਉਹਦੇ ਉਹ ਉਹਨਾਂ ਦੀ ਰਿਸ਼ਤੇਦਾਰ ਹੈਗੀ ਹੈ ਜੀ ਉਸ ਤੇ ਪਿੰਡ ਦੀ ਹੀ ਉਥੋਂ ਦੀ ਰਿਸ਼ਤੇਦਾਰੀ ਵਿੱਚ ਉਹਦੇ ਪਰਜਾਈ ਵਗੈਰਾ ਲੱਗਦੀ ਹੈ ਉਹਦੇ ਨਾਲ ਉਹ ਰਹਿ ਰਿਹਾ ਸੀ ਅੱਗੇ ਰਿਲੇਸ਼ਨਾਂ ਬਾਰੇ ਆਪਾਂ ਕੋਈ ਵੀ ਡਿਟੇਲਸ ਆਪਾਂ ਨੂੰ ਜਾਣਕਾਰੀ ਨਹੀਂ ਸਿਰਫ ਇਹ ਪਹਿਲਾਂ ਵੀ ਇਸ ਤੇ ਕੋਈ ਮਾਮਲਾ ਦਰਜ ਨਹੀਂ ਜੀ ਇਸ ਤੇ ਪਹਿਲਾਂ ਕੋਈ ਮੁਕੱਦਮਾ ਦਰਜ ਨਹੀਂ ਕੰਮ ਕੀ ਕਰਦਾ ਇਹ ਪ੍ਰਾਈਵੇਟ ਤੇ ਜਿਹੜਾ ਸਿਕਿਉਰਿਟੀ ਗਾਰਡ ਦਾ ਕੰਮ ਕਰਦਾ ਹੈ ਜਿਹੜਾ ਕੈਸ਼ ਵਗੈਰਾ ਆਪਣੇ ਜਿਹੜਾ ਆ ਹੈਗਾ ਐਟੀਐਮ ਚ ਨਹੀਂ ਐਟੀਐਮ ਨਹੀਂ ਜਿਹੜਾ ਆਪਣਾ ਆਮਾਰਟ ਹੈਗਾ ਡੀਮਾਰਟ ਇਹਦੇ ਵਿੱਚ ਕੈਸ਼ ਵੈਂਡ ਦੇ ਉੱਪਰ ਜਿਹੜਾ ਸੀਗਾ ਇਹ ਨੌਕਰੀ ਕਰਦਾ ਸੀ ਪ੍ਰਾਈਵੇਟ ਮੇਨ ਪ੍ਰਾਪਰਟੀ ਦਾ ਡਿਸਕਲੋਜ਼ ਸੀ ਅ ਮੇਨ ਪ੍ਰਾਪਰਟੀ ਡਿਸਕਲੋਜ਼ ਨੇ ਆਪਣੇ ਘਰ ਨਹੀਂ ਜਾਂਦਾ ਸੀਗਾ ਇਹ ਪ੍ਰਾਪਰਟੀ ਤੇ ਲੋਨ ਲੈ ਲਿਆ ਸੀਗਾ ਜਿਹਦੇ ਕਰਮੋਂ ਉਹਨੂੰ ਐਸੀ ਵੀ ਜਿਹੜਾ ਸਾਰੀ ਮੇਰੀ ਪ੍ਰਾਪਰਟੀ ਹੈ ਇਹ ਸਾਰੀ ਖਤਮ ਕਰ ਦੋਗੇ ਰੈਕ ਠਿਰਿਆ ਸੀ ਜਿਹੜਾ ਬੇਟਾ ਉਹ ਜੇਤੂ ਆਪਣੇ ਘਰ ਦੇ ਵਿੱਚ ਰਹਿ ਰਿਹਾ ਸੀ ਮੈਨੜਾ ਜੀ ਉਹਦਾ ਬੇਟਾ ਮੈਨੜਾ ਜੀ ਉਹਦੇ ਇੱਕ ਅੱਗੇ ਬੇਟੀ ਸੀ ਕੱਲ ਤੇ ਆਇਆ ਸੀਗਾ ਜੀ ਇਹ ਮੋਟਰਸਾਈਕਲ ਤੇ ਆਇਆ ਸੀਗਾ ਜੀ ਮੋਟਰਸਾਈਕਲ ਵੀ ਇਹਦਾ ਆਪਦਾ ਹੀ ਹੈ ਮੋਟਰਸਾਈਕਲ ਤੇ ਆਇਆ ਸੀ ਤੇ ਮੋਟਰਸਾਈਕਲ ਤੇ ਚਲਾ ਗਿਆ ਸੀ ਸਰ ਇਹ ਆਪਣਾ ਜਿਹਨੂੰ ਮਾਰਿਆ ਸੀ ਕਦੋਂ ਰਿਟਾਇਰ ਹੋਈ ਸੀ ਆਪਣਾ ਕੀ ਰੈਂਕ ਤੇ ਸੀ ਇਹ ਇਨਸਪੈਕਟਰ ਰਿਟਾਇਰ ਹੋਇਆ ਸ਼ਾਇਦ 2009 ਦੇ ਵਿੱਚ ਰਿਟਾਇਰ ਬਠਿੰਡੀ ਸੀ ਪੋਸਟਿੰਗ ਸੀ